ਅੱਜ ਅਦਗਰ ਸਭ ਦੇ ਵਿੱਚ ਆਉਣ ਵਾਲੇ ਸਭਾ ਦੇ ਸੰਬੰਧ ਵਿੱਚ ਜਿਹੜੀ ਇਹ ਰਿਵਿਊ ਮੀਟਿੰਗ ਕੀਤੀ ਗਈ ਹੈ ਕਿ ਸਾਡੇ ਬੰਦੋਬਸਤ ਕੀ ਹੋਣੇ ਚਾਹੀਦੇ ਨੇ ਜਿਹੜੇ ਪਿਛਲੇ ਬੰਦੋਬਸਤ ਕੀਤੇ ਗਏ ਸੀ ਉਹ ਵੀ ਜਿਹੜੇ ਧਿਆਨ ਵਿੱਚ ਰੱਖਦੇ ਆ ਹੋયા ਅਸੀਂ ਅੱਗੇ ਮੈਨੇਜਰ ਸਾਹਿਬ ਦੀ ਵੀ ਨਾਲ ਸਲਾਹ ਲਈ ਉਹ ਗੁਰਦੁਆਰਾ ਸਾਹਿਬ ਤੋਂ ਤੇ ਤੁਹਾਡੇ ਕੁਝ ਪੱਤਰਕਾਰ ਸਭਾ ਨੇ ਵੀ ਆਪਣੇ ਸੁਜੈਸ਼ਨ ਦਿੱਤੇ ਨੇ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਆ ਹੋਇਆ ਜਿਹੜੇ ਅਸੀਂ ਸਿਕਿਉਰਿਟੀ ਬੰਦੋਬਸਤ ਜਿਹੜੇ ਕਰਾਂਗੇ ਆਲਮੋਸਟ ਸਾਨੂੰ ਇੱਥੇ ਤਕਰੀਬ 4000 ਫੋਰਸ ਦੀ ਜਿਹੜੀ ਜਰੂਰਤ ਪੈਗੀ ਉਹ ਅਸੀਂ ਲਾਵਾਂਗੇ ਜਿਵੇਂ ਕਿ ਐਸਐਸਪੀ ਸਾਹਿਬ ਨੇ ਦੱਸਿਆ ਕਿ ਜਿਹੜਾ ਸ਼ਟਲ ਸਿਸਟਮ ਪਿਛਲੀ ਵਾਰੀ ਬਹੁਤ ਕਾਮਯਾਬ ਹੋਇਆ ਉਹ ਪਹਿਲਾਂ 4 ਪੁਆਇੰਟ ਤੋਂ ਚੱਲਦਾ ਸੀ ਤੇ ਇਸ ਵਾਰ ਯੂ 8 ਜਿਹੜੇ ਪੁਆਇੰਂਟਸ ਨੇ ਉਹਨਾਂ ਤੋਂ ਚੱਲੇਗਾ ਤਾਂ ਕਿ ਜਿਹੜੀ ਆਮ ਸੰਗਤ ਨੂੰ ਆਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਾ ਆਵੇ ਤੇ ਉਹਨਾਂ ਦੇ ਨਾਲ-ਨਾਲ ਜਿਹੜੇ ਵਲੰਟੀਅਰਸ ਨੇ ਉਹ ਵੀ ਅਪਰੋਚ ਕਰ ਰਹੇ ਨੇ ਗੁਰਦੁਆਰਾ ਸਾਹਿਬ ਵੀ ਆ ਕੇ ਮੈਨੇਜਰ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ ਉਹ ਵਲੰਟੀਅਰਸ ਦੀ ਨਾਲ ਡਿਊਟੀ ਜਿਹੜੀ ਇਹ ਸ਼ਟਰ ਰਸਤੇ ਵਿੱਚ ਜਿਹੜੀ ਲਾਵਾਂਗੇ ਤੇ ਇਹਦੇ ਵਿੱਚ ਜਿੰਨੇ ਵੀ ਲੰਗਰ ਨੇ ਲੱਗਨੇ ਹਰਗੜ ਸਾਹਿਬ ਦੀ ਆਸਪਾਸ ਸਾਰੀ ਧਰਤੀ ਤੇ ਸਾਰੀਆਂ ਸੜਕਾਂ ਤੇ ਜਿਹੜੇ ਲੱਗਨੇ ਨੇ ਉਹਨਾਂ ਨੂੰ ਵੀ ਬਕਾਇਦਾ ਜਿੱਥੇ ਉਹਨਾਂ ਨੇ ਲੰਗਰ ਲਾਉਣੇ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਆਮ ਟ੍ਰੈਫਿਕ ਨੂੰ ਜਿਹੜਾ ਨਿਕਲਣ ਲਈ ਅੱਗੋਂ ਰੂਟ ਤੋਂ ਜਿਹੜਾ ਆਰਾਧੇ ਪ੍ਰੋਪਰ ਦਿੱਤਾ ਜਾਵੇ ਤੇ ਜਿੱਥੇ ਨਾਲ ਉਹਨਾਂ ਨੂੰ ਕਿਤੇ ਟ੍ਰੈਫਿਕ ਮੁਲਾਜ਼ਮਾਂ ਦੀ ਜ਼ਰੂਰਤ ਪਈ ਉੱਥੇ ਨਾਲ ਅਸੀਂ ਟ੍ਰੈਫਿਕ ਮੁਲਾਜ਼ਮ ਵੀ ਨਾਲ ਅੱਗੇ ਪ੍ਰੋਵਾਈਡ ਕਰਾਂਗੇ ਹਰੇਕ ਤਰ੍ਹਾਂ ਦੇ ਬੰਦੋਬਸਤ ਨੂੰ ਕਾਮਯਾਬ ਕਰਨ ਲਈ ਐਸਐਸਪੀ ਸਾਹਿਬ ਇੱਕ ਡੀਸੀ ਸਾਹਿਬ ਨੂੰ ਲੈਟਰ ਲਿਖ ਕੇ ਭੇਜਣਗੇ ਜਿਹਦੇ ਚ ਕਿੜੀਆਂ-ਕਿਹੜੀਆਂ ਜਿਦਾ ਸੀ 144 ਦੇ ਤਹਿਤ ਜਿਹੜੀਆਂ ਅਸੀਂ ਆਰਡਰ ਕਰਾਉਣੇ ਨੇ ਉਹ 1-2 ਦਿਨ ਦੇ ਵਿੱਚ ਹੋ ਜਾਣਗੇ ਤੁਹਾਨੂੰ ਮੀਡੀਆ ਨਵੇਂ ਨਾਲ ਡੀਸੀ ਸਾਹਿਬ ਲੋ ਤੇ ਐਸਐਸਪੀ ਸਾਹਿਬ ਲੋ ਦਿੱਤੇ ਜਾਣਗੇ ਤੇ ਬਾਕੀ ਸਾਰੀ ਸੰਗਤ ਇੱਥੇ ਸ਼ਰਦਾ ਨਾਲ ਆਉਂਦੀ ਏ ਪੁਲਿਸ ਵੀ ਬੜੀ ਸ਼ਰਦਾ ਨਾਲ ਜਿਹੜੀ ਡਿਊਟੀ ਕਰਦੀ ਏ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਸਾਡੇ ਅਫਸਰ ਡੀਐਸਪੀ ਇੰਸਪੈਕਟਰ ਐਸਪੀ ਪਦਰ ਦੇ ਪਹਿਲਾਂ ਜਿਨ੍ਹਾਂ ਨੇ ਇੱਥੇ ਡਿਊਟੀ ਨਿਭਾਈ ਏ ਉਹ ਮਾਰਯੋ ਡਿਜੀਪੀ ਸਾਹ ਨੂੰ ਰਿਕੁਐਸਟ ਕਰਕੇ ਉਹਨਾਂ ਨੂੰ ਬਾਈ ਨੇ ਅਸੀਂ ਇਹ ਲਵਾਂਗੇ ਇੱਥੇ ਕਿਉਂਕਿ ਉਹਨਾਂ ਨੂੰ ਪਹਿਲਾਂ ਇਸ ਜਗ੍ਹਾ ਦਾ ਇਸ ਡਿਊਟੀ ਬਾਰੇ ਪੂਰਾ ਉਹਨਾਂ ਨੂੰ ਪਤਾ ਹੈ ਔਰ ਧਿਆਨ ਦੇ ਵਿੱਚ ਰੱਖਦੇ ਹੋਏ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਇਹ ਸਾਰੀ ਫੋਰਸ ਇੱਥੇ ਡਿਊਟੀ ਸ਼ੁਰੂ ਤੋਂ ਕਰਦੀ ਆ ਰਹੀ ਹੈ ਤੇ ਹੁਣ ਵੀ ਉਸੇ ਤਰੀਕੇ ਹੀ ਅਸੀਂ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਸਾਰੀ ਫੋਰਸ ਨੂੰ ਡੀਫ ਕਰਕੇ ਉਹਨਾਂ ਤੋਂ ਜਿਹੜੀ ਇਹ ਡਿਊਟੀ ਲਵਾਂਗੇ ਇਸ ਤੋਂ ਸਵਾਏ SSP ਸਾਹਿਬ ਨੇ ਜਨੇ ਨੀਅਰ ਜਿਹੜੇ ਹਸਪੀਟਲ ਨੇ ਪਾਰਕਿੰਗ ਹੈਗੀਆਂ ਨੇ ਉਹ ਵੀ ਅਸੀਂ ਤੁਹਾਨੂੰ 21 22 ਤਰੀਕ ਨੂੰ ਉਹ ਹਸਪੀਟਲ ਵੀ ਜਿਹੜੇ ਨੇ ਸਾਡੇ ਅਸੀਂ ਸੈਕਟਰ ਵਾਈਜ਼ ਜਿੱਥੇ ਜਿੱਥੇ ਸਾਡੇ ਅਫਸਰ ਲੱਗਣਗੇ ਉਹਨਾਂ ਨੂੰ ਉਹਦਾ ਬਾਰੇ ਜਾਣਕਾਰੀ ਦਵਾਵਾਂਗੇ ਕਿ ਨੇੜੇ ਹਸਪੀਟਲ ਕਿਹੜਾ ਹੈ ਉੱਥੇ ਐਂਬੂਲੈਂਸ ਕਿਹੜੀਆਂ ਨੇ ਤੇ ਉਹ ਸਾਰੇ ਅਫਸਰਾਂ ਨੂੰ ਜਦੋਂ ਜਾਣਕਾਰੀ ਹੋਏਗੀ ਹਸਪੀਟਲ ਵਾਲਿਆਂ ਨੂੰ ਵੀ ਜਾਣਕਾਰੀ ਹੋਏਗੀ ਕਿਉਂਕਿ ਸਰਦੀ ਦਾ ਮੌਸਮ ਹੈ ਜੇਕਰ ਕਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਉੱਥੇ ਲਿਜਾਣ ਲਈ ਜਿਹੜੇ ਸੌਖੇ ਜਿਹੜੇ ਉਹ ਪ੍ਰਬੰਧ ਕੀਤੇ ਜਾਣ ਤੇ ਜਿਹੜੇ ਟ੍ਰੈਫਿਕ ਅਰੇਂਜਮੈਂਟਸ ਨੇ ਵੀ ਵੀ ਆਈ ਪੀ ਅਰੇਂਜਮੈਂਟਸ ਜਿਹੜੇ ਵੀ ਵੀ ਆਈ ਪੀ ਨੇ ਆਉਣਾ ਉਹ ਅਸੀਂ ਵਾਇਆ ਰਾਜਪੁਰਾ ਹੀ ਕਰਾਂਗੇ ਜਿਨ੍ਹਾਂ ਨੇ ਚੰਡੀਗੜ੍ਹ ਤੋਂ ਆਉਣਾ ਕਿਉਂਕਿ ਜਿਹੜੀ ਲੰਡਰਾਂ ਤੋਂ ਫਾਡੇਗੜ੍ਹ ਸਾਹਿਬ ਨੂੰ ਰੋਡ ਆਉਂਦੀ ਹੈ ਦੇ ਵਿੱਚ ਲੰਗਰ ਬਹੁਤ ਜ਼ਿਆਦਾ ਹੁੰਦੇ ਨੇ ਸੰਗਤ ਵੀ ਇਧਰਲੇ ਪਾਸੇ ਆਉਂਦੀ ਏ ਪਲੱਸ ਪਟਿਆਲੇ ਵਾਲੇ ਪਾਸਿਓਂ ਵੀ ਜਿਹੜੀ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਇਸ ਕਰਕੇ ਵੀ ਵੀ ਆਈ ਪੀ ਜਿਹੜਾ ਰੂਟ A C ਉਧਰ ਨਾਲ ਜੜੀ ਰੱਖਾਂਗੇ ਤੇ ਆਮ ਪਬਲਿਕ ਨੂੰ ਸਾਰੀ ਸੰਗਤ ਨੂੰ ਵੀ ਬੇਨਤੀ ਹੈ ਸਾਡੇ ਵੱਲੋਂ ਕਿ ਪੂਰਨ ਮਰਿਆਦਾ ਦੇ ਅਨਸਾਰ ਆਉਣ ਤੇ ਜਿਹੜੇ ਆ ਕੇ ਪੁਲਿਸ ਨੂੰ ਨਾਲ ਸਹਿਯੋਗ ਕਰਨ ਪੁਲਿਸ ਸਾਰੀ ਸੰਗਤ ਨੂੰ ਸਹਿਯੋਗ ਕਰੇਗੀ ਤਾਂ ਕਿ ਜਿਹੜੀ ਸਾਡੇ ਇੱਥੇ ਸਭਾ ਹੈ ਉਹ ਅਸੀਂ ਇਹਨੂੰ ਬੜੇ ਹੀ ਵਧੀਆ ਤਰੀਕੇ ਨਾਲ ਡਿਊਟੀ ਦੇ ਕੇ ਸੰਪੂਰਨ ਤਾਲੇ ਪਾਸੇ ਜਿਹੜੀ ਲੈ ਕੇ ਜਾਈਏ ਜਿਵੇਂ ਕਿ ਹੁਣ ਆਪਣੇ ਮੈਨੇਜਰ ਸਾਹਿਬ ਨੇ ਦੱਸਿਆ ਹੈ ਕਿ ਜਦੋਂ ਲਾਸਟ ਡੇ ਸਾਡਾ ਨਗਰ ਕੀਰਤਨ ਹੁੰਦਾ ਹੈ ਨਗਰ ਕੀਰਤਨ ਵਾਲੇ ਦਿਨ ਦੇ ਵਿੱਚ ਜਿੱਥੋਂ ਪਾਲਕੀ ਸਾਹਿਬ ਅੱਗੇ ਗੁਰਦੁਆਰਾ ਸਾਹਿਬ ਕੋਲੋਂ ਚੱਲਦੇ ਸੀ ਹੁਣ ਇਹਨਾਂ ਨੇ ਦੱਸਿਆ ਹੈ ਕਿ ਐਸ ਡੀ ਪੀ ਸੀ ਵੱਲੋਂ ਤੇ ਸਿੰਘ ਸਹਿਬਾਨਾਂ ਵੱਲੋਂ ਕਿ ਜਿਹੜੀ ਪਾਲਕੀ ਸਾਹਿਬ ਨੂੰ ਡੁੱਡੀ ਸਾਹਿਬ ਕੋਲੋਂ ਅੱਗੇ ਚੱਲਣਗੇ ਤਾਂ ਕਿ ਉਹਦੇ ਵਿੱਚ ਜਿਹੜੀ ਸੰਗਤ ਨਾਲ ਹੁੰਦੀ ਏ ਪਾਲਕੀ ਸਾਹਿਬ ਦੇ ਚੈਨਲ ਦੀ ਸਮਾਂ ਜਿਹੜਾ ਪਿਛਲੀ ਵਾਰੀ ਲੇਟ ਹੋ ਗਿਆ ਸੀ ਵੀ ਇਸ ਵਾਰੀ ਉਹ ਸਮਾਂ 바ਜੇ ਉਹਦੇ ਨਾਲ ਡੇਢ ਦੋ ਘੰਟੇ ਦਾ ਜਿਹੜਾ ਵਰਪ ਪੈਗਾ ਤੇ ਬਾਕੀ ਅਸੀਂ ਪ੍ਰੋਪਰ ਜਿਹੜੇ ਸਕਿਉਰਿਟੀ ਅਰੇਂਜਮੈਂਟਸ ਉਹ ਕਰ ਰਹੇ ਆ ਤੇ ਤੁਹਾਡਾ ਵੀ ਨਾਲ ਪੂਰਾ ਸਹਿਯੋਗ ਮੰਗ ਰਹੇ ਆ ਆਪਾਂ ਸੰਗਤ ਨੂੰ ਇਸ ਤਰੀਕੇ ਸਰੇ ਰਲ ਕੇ ਜਿਹੜੇ ਗਾਈਡ ਕਰੀਏ ਤੇ ਵਧੀਆ ਜਿਹੜਾ ਸੁਰੱਖਿਆ ਦੇ ਪਰਮਾਂ ਦੇ ਜਿਹੜੇ ਇੱਥੇ ਬਣਾ ਕੇ ਰੱਖੀ ਸਰਗਿਸ ਕੋਈ ਐਨਜੀਓ ਵਗੈਰਾ ਦੇ ਨਾਲ ਹੋਇਆ ਜਾਏਗਾ ਸਾਡੇ ਕੋਲ ਬਹੁਤ ਅਪਰੋਚ ਕਰ ਰਹੇ ਨੇ ਜੀ ਐਨਜੀਓਸ ਵਲੰਟੀਅਰ ਕਈ ਆ ਰਹੇ ਨੇ ਉਹਨਾਂ ਨੂੰ ਵੀ ਗੁਰਦੁਆਰਾ ਕਮੇਟੀਜ਼ ਦੇ ਨਾਲ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਤੇ ਐਸਐਸਪੀ ਸਾਹਿਬ ਨਾਲ ਰਲ ਕੇ ਜਿਹੜੇ ਹੈਗੇ ਉਹਨਾਂ ਦੀਆਂ ਡਿਊਟੀਆਂ ਅਗੇ ਨਾਲੇ ਲਾਉਣਗੇ ਔਰ ਬਕਾਇਦਾ ਗੁਰਦੁਆਰਾ ਸਾਹਿਬ ਵਾਲਿਆਂ ਨੇ ਦੱਸਿਆ ਕਿ ਅਸੀਂ ਜਿੰਨੇ ਵੀ ਵਲੰਟੀਅਰ ਆਉਣੇ ਨੇ ਉਹਨਾਂ ਦੀ ਅਲੱਗ ਆਈਡੈਂਟੀਫਿਕੇਸ਼ਨ ਰੱਖੇ ਰੱਖਾਂਗੇ ਤਾਂ ਕਿ ਉਹਨਾਂ ਦਾ ਪੁਲਿਸ ਨੂੰ ਵੀ ਪਤਾ ਲੱਗ ਗਿਆ ਸੰਤ ਨੂੰ ਵੀ ਪਤਾ ਲੱਗ ਜੀ ਕਿ ਸਾਰੇ ਬੰਦੇ ਜਿਹੜੇ ਨੇ ਇਹ ਡਿਊਟੀ ਦੇ ਨਾਲ ਸੇਵਾ ਨਾਲ ਨਿਭਾ ਰਹੇ ਨੇ ਡਿਊਟੀ ਦਾ ਸਹਾਇਤਾ ਕੇਂਦਰ ਹੀ ਬਣਾਇਆ ਜਾ ਲੱਗ ਬਿਲਕੁਲ ਜੀ ਪੂਰੇ ਪੁਲਿਸ ਸਿਹਤਾਂ ਕੇਂਦਰ ਜਿਹੜਾ ਨਾਲ ਬਣੇਗਾ ਉੱਥੇ ਹਸਪੀਟਲ ਦੇ ਨਾਲ ਬਣੇਗਾ ਹਰ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਪ੍ਰੋਵਾਈਡ ਕੀਤੀ ਜਾਏਗੀ ਸਾਰੇ ਦੀ ਸਾਰੀ ਜਿਹੜੀ ਫੋਰਸ ਸਾਡੀ ਅਲੱਗ-ਅਲੱਗ ਜਿਹੜੇ ਸੈਕਟਰ ਚਾਰਜ ਨੇ ਉਹਨਾਂ ਨੂੰ ਵਕਤਕੀ ਦੇ ਕੇ ਉਹਨਾਂ ਨੂੰ ਦਿੱਤੇ ਜਾਣਗੇ ਔਰ ਜਿਹੜੀਆਂ ਪਾਰਕਿੰਗ ਨੇ ਪਾਰਕਿੰਗ ਦੇ ਵਿੱਚ ਵੀ ਅਸੀਂ ਹਰੇਕ ਸਾਡੇ ਜਿਹੜੇ ਅਫਸਰ ਲੱਗਣੇ ਨੇ ਇੱਥੇ ਉਹਨਾਂ ਨੂੰ ਵੀ ਨਾਲੋਂ ਵਕਤ ਅਕੀ ਛੱਡਵਾਵਾਂਗੇ ਤਾਂ ਕਿ ਜਿਹੜੇ ਟ੍ਰੈਫਿਕ ਦੇ ਪ੍ਰਬੰਧ ਵਧੀਆ ਤੇ ਉਚਿਤ ਬਣਾ ਸਕੀ